ਪਾਤੜਾਂ ਸ਼ਹਿਰ ਅੰਦਰ ਸੀਵਰੇਜ ਨੂੰ ਲੈ ਕੇ ਕਾਫੀ ਵੱਡੀਆਂ ਸਮੱਸਿਆਵਾਂ ਬਣੀਆਂ ਹੋਈਆਂ ਨੇ, ਜਿੱਥੇ ਕਿ ਹਰ ਇੱਕ ਗਲੀਆਂ ਦੇ ਵਿੱਚ ਪਾਣੀ ਖੜਦਾ ਹੈ। ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ ਅੱਜ ਹਲਕਾ ਵਿਧਾਇਕ ਨੂੰ ਬੇਨਤੀ ਕੀਤੀ ਸੀ, ਜਿਹੜੇ ਕਿ ਪਹੁੰਚੇ ਨੇ ਮੌਕੇ ਤੇ। ਇਸ ਵਕਤ ਜਿਹੜੇ ਕਿ ਤਿੰਨ ਨੰਬਰ ਵਾਰਡ ਦੇ ਵਿੱਚ ਮਹਾਂਵੀਰ ਧਰਮਸ਼ਾਲਾ ਦੇ ਵਿੱਚ ਪਹੁੰਚੇ। ਇਸ ਵਕਤ ਦਾ ਜਿਹੜਾ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਸ਼ਹਿਰ ਵਾਸੀਆਂ ਨੇ ਦੱਸੀਆਂ ਹੈ, ਪਾਣੀ ਦੇ ਜਿਹੜੀ ਕਿ ਨਿਕਾਸੀ ਨਾ ਹੋਣ ਕਰਕੇ ਵੱਡੀਆਂ ਸਮੱਸਿਆਵਾਂ ਆ ਰਹੀਆਂ ਨੇ। ਸ਼ਹਿਰ ਅੰਦਰ ਜਿਹੜੇ ਕਿ ਥਾਂ ਥਾਂ ਤੇ ਪਾਣੀ ਖੜਦਾ ਹੈ, ਘਰਾਂ ਦੇ ਵਿੱਚ ਪਾਣੀ ਵੀ ਆਉਂਦਾ ਹੈ, ਲੋਕਾਂ ਨੂੰ ਆਉਣਾ ਜਾਣਾ ਬਹੁਤ ਮੁਸ਼ਕਲਾਂ ਦਾ ਕਾਰਨ ਬਣਿਆ ਰਹਿੰਦਾ ਹੈ। ਜਿੱਥੇ ਹੋਰ ਧਾਰਮਿਕ ਸਥਾਨਾਂ ਤੇ ਵੀ ਲੋਕ ਆਪਣੇ ਮੱਥਾ ਟੇਕਣ ਜਾਂਦੇ ਨੇ, ਉਹਨਾਂ ਨੂੰ ਵੀ ਕਾਫੀ ਜ਼ਿਆਦੀਆਂ ਸਮੱਸਿਆਵਾਂ ਆਉਂਦੀਆਂ ਨੇ। ਇਸ ਵਕਤ ਜਿਹੜਾ ਕਿ ਹਲਕਾ ਵਿਧਾਇਕ ਨੇ ਤੁਰੰਤ ਇਸ ਦਾ ਹੱਲ ਕਰਨ ਵਾਸਤੇ ਸਾਰੇ ਆਫੀਸਰਾਂ ਨੂੰ ਕਿਹਾ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਤਰ੍ਹਾਂ ਦੀ ਪੈਸੇ ਦੀ ਸਮੱਸਿਆ ਆਉਂਦੀ ਹੈ ਤਾਂ ਅਸੀਂ ਮੌਕੇ ਤੇ ਹੀ ਤੁਹਾਡਾ ਹੱਲ ਕਰਾਵਾਂਗੇ। ਇਸ ਜਿਹੜੇ ਸ਼ਹਿਰ ਦੇ ਕੰਮ ਕੋਈ ਪੈਂਡਿੰਗ ਨਹੀਂ ਰਹਿਣਾ ਚਾਹੀਦਾ। ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਕਿੰਨਾ ਸਮਾਂ ਹੋਰ ਲੱਗੇਗਾ, ਜਿਹੜਾ ਕਿ ਸ਼ਹਿਰ ਵਿੱਚ ਵੱਡੀ ਸਮੱਸਿਆ ਮੀਂਹ ਦਾ, ਬਾਰਿਸ਼ ਦਾ ਪਾਣੀ ਖੜਨ ਦੀ ਬਣੀ ਹੋਈ ਹੈ। ਅੱਗੇ ਵੀ ਅਸੀਂ ਗੱਲ ਕਰਾਂਗੇ, ਵਿਧਾਇਕ ਸਾਹਿਬ ਨਾਲ ਵੀ ਗੱਲ ਕਰਾਂਗੇ ਔਰ ਜਿਹੜੇ ਸ਼ਹਿਰ ਵਾਸੀਆਂ ਦੇ ਸੁਝਾਅ ਹੈ, ਕਿਸ ਤਰ੍ਹਾਂ ਦੇ ਸੁਝਾਅ ਇਹਨਾਂ ਦੇ ਆ ਰਹੇ ਨੇ।
ਕਰ ਸਕੀਏ। ਸੋ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਇੱਕ ਇੱਕ ਜਣਾ ਆਪਣੀ ਗੱਲ ਰੱਖੇ ਕਿ ਇਸ ਵਾਰਡ ਦੇ ਵਿੱਚ ਕਿਹੜੀ ਕਿਹੜੀ ਸਾਨੂੰ ਸਮੱਸਿਆ ਆ ਰਹੀ ਹੈ, ਕਿਸ ਕਿਸ ਚੀਜ਼ ਦੀ ਸਮੱਸਿਆ ਆ ਰਹੀ ਹੈ। ਕੱਲਾ ਸੀਵਰੇਜ ਨਹੀਂ, ਹੋਰ ਵੀ ਜੇ ਕੋਈ ਸਮੱਸਿਆ ਹੈਗੀਆਂ ਨੇ ਤਾਂ ਉਹ ਸਾਰੀਆਂ ਹੀ ਆਪਾਂ ਇੱਥੇ ਹੱਲ ਕਰਾਂਗੇ। ਮੈਂ ਇਸੇ ਕਰਕੇ ਤੁਹਾਡੇ ਕੋਲ ਆਇਆ। ਸੋ ਮੇਰੀ ਬੇਨਤੀ ਹੈ ਕਿ ਇੱਕ ਇੱਕ ਬੰਦਾ ਸ਼ੁਰੂ ਕਰੇ ਜੀ। ਬਹੁਤ ਬਹੁਤ ਧੰਨਵਾਦ ਜੀ।
ਆਪਣੇ ਇਸ ਪਾਤੜਾਂ ਦੇ ਵਾਰਡ ਨੰਬਰ ਤਿੰਨ ਦੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦਾ, ਕਿਉਂਕਿ ਤੁਸੀਂ ਆਪਣਾ ਕੀਮਤੀ ਸਮਾਂ ਛੱਡ ਕੇ ਇੱਥੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਮੇਨ ਜੋ ਸਮੱਸਿਆ ਹੈ, ਉਹ ਬਰਸਾਤੀ ਪਾਣੀ ਦੀ ਹੈ। ਬਾਕੀ ਸਾਰੇ ਕੰਮ ਜੋ ਨੇ ਉਹ ਠੀਕ ਆ, ਕਿਉਂਕਿ ਬਰਸਾਤੀ ਪਾਣੀ ਜਦੋਂ ਵੀ ਬਰਸਾਤ ਦਸ ਪੰਦਰਾਂ ਮਿੰਟ ਪੈ ਜਾਂਦੀ ਹੈ ਤੇ ਆਪਣੇ ਖਾਸ ਕਰਕੇ ਹਨੂੰਮਾਨ ਮੰਦਿਰ ਵਾਲੀ ਗਲੀ ਜਾਂ ਹੋਰ ਜਿੰਨੀਆਂ ਵੀ ਗਲੀਆਂ ਨੇ ਇਹਦੇ ਨਾਲ ਪੰਜ ਸੱਤ ਲੱਗਦੀਆਂ, ਸਾਰੀਆਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਖੜਾ ਹੋ ਜਾਂਦਾ। ਇਸ ਵਾਸਤੇ ਅਸੀਂ ਕੱਲ੍ਹ ਕੁਛ ਮੇਰੇ ਵੀਰ ਨਾਲ ਗਏ, ਅਸੀਂ ਸਾਰਿਆਂ ਨੇ ਜਾ ਕੇ ਐਮਐਲਏ ਸਾਹਿਬ ਅੱਗੇ ਇੱਕ ਰਿਕੁਐਸਟ ਕੀਤੀ ਕਿ ਇਹ ਮਸਲਾ ਹੱਲ ਤੁਸੀਂ ਕਰੋ ਜਿਸ ਤਰ੍ਹਾਂ ਵੀ ਹੋ ਸਕਦਾ ਹੈ, ਕਿਉਂਕਿ ਹੁਣ ਤੁਸੀਂ ਦੇਖਿਆ ਤਿੰਨ ਦਿਨ ਲਗਾਤਾਰ ਇਹ ਜਿਹੜੀਆਂ ਗਲੀਆਂ ਦੇ ਪਾਣੀ ਨਾਲ ਭਰੀਆਂ ਰਹੀਆਂ ਨੇ। ਛੋਟੇ ਛੋਟੇ ਬੱਚੇ, ਸਾਰਿਆਂ ਦੇ ਕੋਲ ਸਾਧਨ ਨਹੀਂ ਹੈ, ਪੈਦਲ ਵੀ ਜਾ ਰਹੇ ਨੇ, ਕਦੀ ਵੀ ਕੋਈ ਹੈਪਨ ਹੋ ਸਕਦਾ। ਤੇ ਇਸ ਵਾਸਤੇ ਜਿਹੜਾ ਖਾਸ ਕਰਕੇ ਸਾਡਾ ਹਨੂੰਮਾਨ ਮੰਦਿਰ ਹੈ, ਇੱਥੇ ਜੋ ਬੀਬੀਆਂ ਮੱਥਾ ਟੇਕਣ ਆਉ, ਜਿੱਥੇ ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਾ ਕਿ ਗੋਡਿਆਂ ਤੱਕ ਉਹਨਾਂ ਦੀਆਂ ਸਲਵਾਰਾਂ ਭਿੱਜੀਆਂ ਪਈਆਂ ਨੇ।
ਕਿਉਂਕਿ ਆਸਾ ਬਣੀ ਹੋਈ ਹੈ, ਅਸੀਂ ਮੰਦਰ ਗੁਰਦੁਆਰੇ ਮ- ਮੱਥਾ ਟੇਕਣ ਜਾਣਾ ਹੀ ਹੈ, ਉਹਨਾਂ ਨੇ ਕੋਈ ਪਾਣੀ ਨਹੀਂ ਦੇਖਣਾ, ਕੁਛ ਨਹੀਂ। ਇਸ ਵਾਸਤੇ ਅਸੀਂ ਇਸ ਵਾਸਤੇ ਸਾਰਿਆਂ ਦਾ ਇਹ ਹੱਕ ਬਣਦਾ, ਆਪਾਂ ਇੱਥੇ ਪਹੁੰਚੇ ਆ ਤੇ ਆਪਾਂ ਐਮਐਲਏ ਸਾਹਿਬ ਨੂੰ, ਈਓ ਸਾਹਿਬ ਆਏ ਹੋਏ ਨੇ ਤੇ ਅਸੀਂ ਰਿਕੁਐਸਟ ਕਰ ਰਹੇ ਆ ਕਿ ਇਹ ਸਾਡਾ ਮਸਲਾ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸੁਨਿਆਰ ਬਸਤੀ ਵੱਲੋਂ, ਸਮੂਹ ਮੁਹੱਲੇ ਵੱਲੋਂ ਅਸੀਂ ਸਵਾਗਤ ਕਰਦੇ ਹਾਂ। ਮੈਂ ਇਕਹੱਤਰ ਦਾ ਇੱਥੇ ਜਦ ਤੱਕ ਆਇਆ ਹੋਇਆ ਹਾਂ, ਅਸੀਂ ਬਚਪਨ ਇੱਥੇ ਗੁਜ਼ਾਰਿਆ ਹੈ ਤੇ ਪਾਣੀ ਦੀ ਸਮੱਸਿਆ ਤਸ ਤੋਂ ਬਸ ਉੱਥੇ ਦੀ ਉੱਥੇ ਹੈ। ਪਾਣੀ ਦੀ ਹੋ ਗਈ। ਇਸ ਤੋਂ ਇਲਾਵਾ ਦੂਜੀ ਸਮੱਸਿਆ ਇਹ ਹੈ ਕਿ ਜਦ ਦੀ ਹੁਣ ਇਹ ਸੜਕ ਬਣੀ ਹੈ, ਜਿਹੜੇ ਇੱਥੋਂ ਅੱਧਾ ਸ਼ਹਿਰ ਇੱਧਰ ਹੈ, ਅੱਧਾ ਸ਼ਹਿਰ ਪਰਾਂ ਹੈ। ਜਦੋਂ ਇਹ ਚੜ੍ਹਦੇ ਆ ਇੱਥੋਂ ਭਗਤ ਸਿੰਘ ਚੌਂਕ ਨੂੰ, ਤਾਂ ਉੱਧਰੋਂ ਦੋ ਸੜਕਾਂ ਕ੍ਰਾਸ ਕਰਦੀਆਂ, ਪੜਾਕੇ ਹੀ ਪੈਂਦੇ ਆ ਜੀ। ਮੇਰੀ ਦੁਕਾਨ ਹੈ ਉੱਥੇ ਨਾਲੇ ਚੌਂਕ ਤੇ, ਮੈਂ ਦੇਖਦਾ। ਸਭ ਤੋਂ ਵੱਡੀ ਇਹ ਵੀ ਸਮੱਸਿਆ ਪਾਣੀ ਤੋਂ ਇਲਾਵਾ, ਜਦੋਂ ਚੜ੍ਹਦੇ ਆ ਚੜ੍ਹਾਈ ਚੜ੍ਹਨੀ ਪੈਂਦੀ ਹੈ ਤੇ ਬੰਦਾ ਜ਼ੋਰ ਨਾਲ ਚੜ੍ਹਦਾ, ਉਧਰੋਂ ਗੱਡੀਆਂ ਇੱਧਰ ਵਾਲੇ ਪਾਸੇ ਆ ਰਹੀਆਂ ਹੁੰਦੀਆਂ। ਇੱਕ ਤਾਂ ਇਹ ਜ਼ਰੂਰੀ ਹੈ ਜੀ, ਪਾਣੀ ਦੇ ਨਾਲ ਨਾਲ ਇਹ ਵੀ ਹੱਲ ਕੀਤਾ ਜਾਵੇ, ਬੜੀ ਮਿਹਰਬਾਨੀ ਹੋਏਗੀ ਤੁਹਾਡੀ। ਰੋਜ਼ ਐਕਸੀਡੈਂਟ ਹੁੰਦੇ ਬਹੁਤ।
ਮੈਂ ਚਨਗਰਾ ਰੋਡ ਤੋਂ ਮੁਖਤਿਆਰ ਸਿੰਘ, ਜੋ ਕਿ ਸਾਡੇ ਚਨਗਰਾ ਰੋਡ ਦੇ ਉੱਪਰ ਘੱਟ ਤੋਂ ਘੱਟ ਛੇ ਫੁੱਟ ਪਾਣੀ ਖੜ੍ਹਦਾ ਹੈ, ਪਰ ਉਹਦਾ ਕਾਰਨ ਇੱਕ ਇਹ ਹੈ, ਐਮ ਐਲ ਏ ਸਾਹਿਬ ਨੂੰ ਬੇਨਤੀ ਹੈ, ਸਾਡੇ ਵੱਲੋਂ ਪਹਿਲਾਂ ਵੀ ਇਹਨਾਂ ਨੇ ਸਾਡੀ ਸੁਣੀ ਹੈ ਅਤੇ ਹੁਣ ਵੀ ਸੁਣਨਗੇ ਅਸੀਂ ਆਸ ਕਰਦੇ ਹਾਂ। ਅਤੇ ਉਹ ਜਿਹੜਾ ਸਾਰੇ ਸੀਵਰ ਇਕੱਠੇ ਹੋ ਕੇ ਡਰੇਨ ਦੇ ਵਿੱਚ ਪੈਂਦੇ ਨੇ, ਚੋਏ ਦੇ ਵਿੱਚ, ਉੱਥੇ ਇੱਕ ਬਹੁਤ ਵੱਡਾ ਹੌਦ ਬਣਾ ਕੇ ਉਹਨੂੰ ਕ ਸਾਰੇ ਸੀਵਰ ਜਿਹੜਾ ਰੇਨ ਵਾਟਰ ਦਾ ਪਾਈਪ ਹੈ ਉਹ ਵੀ ਉਹਦੇ ਵਿੱਚ ਇਕੱਠਾ ਕਰਕੇ ਤਾਂ ਉਹਨੂੰ ਬੰਦ ਕਰਕੇ ਉਹਦੇ ਉੱਪਰ ਦੋ ਛੋਟੇ ਛੋਟੇ ਪਾਈਪ ਲਾਤੇ ਨੇ, ਜਿੰਨਾ ਕਰਕੇ ਸਾਰੇ ਸ਼ਹਿਰ ਦਾ ਪਾਣੀ ਬਲੋਕ ਹੁੰਦਾ ਅਤੇ ਉਹ ਪਾਣੀ ਨਿਕਲਦਾ ਨਹੀਂ। ਦੋ ਤੋਂ ਤਿੰਨ ਘੰਟਿਆਂ ਦੇ ਵਿੱਚ ਵਿੱਚ ਉਹ ਪਾਣੀ ਨਿਕਲਦਾ, ਫਿਰ ਜਾ ਕੇ ਸਾਫ਼ ਹੁੰਦਾ। ਜਿੰਨੇ ਵੀ ਉੱਚੇ ਤੋਂ ਉੱਚਾ, ਜਦ ਕਿ ਮੇਰਾ ਮਕਾਨ ਟਿੱਬੇ ਦੇ ਉੱਤੇ ਹੈ, ਮੈਂ ਹੁਣ ਤੁਸੀਂ ਜਾ ਕੇ ਵੇ- ਵੇਖ ਸਕਦੇ ਹੋ ਵੀ ਉਹ ਤੀਜੀ ਵਾਰੀ ਚੁੱਕਣ ਲੱਗਿਆ, ਜਦ ਕਿ ਅੱਠ ਫੁੱਟ ਪਹਿਲਾਂ ਚੁੱਕਿਆ ਹੋਇਆ। ਇਹੀ ਬੇਨਤੀ ਵੀ ਉਹਦਾ ਮਸਲਾ ਹੱਲ ਕੀਤਾ ਜਾਵੇ ਤੇ ਆਪਣੇ ਸਾਰੀ ਪਾਤੜਾਂ ਦਾ ਪਾਣੀ ਜਿਹੜਾ ਭੱਜਿਆ ਜਾਏਗਾ, ਕਿਤੇ ਪਾਣੀ ਨਹੀਂ ਖੜਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿ ਦੀ ਆਨ ਤੇ ਸ਼ਾਨ ਸਰਦਾਰ ਕੁਲਵੰਤ ਸਿੰਘ ਐਮ ਐਲ ਹਲਕਾ ਸ਼ੁਤਰਾਣਾ, ਜੋ ਇਹਨਾਂ ਨੇ ਕਿਹਾ ਵਾ ਮੈਂ ਤੇ ਇਹਨਾਂ ਦੇ ਨਾਲ ਹੈ, ਜਿਵੇਂ ਹੁਕਮ ਕਰਨਗੇ ਉਹਦੇ ਮੁਤਾਬਕ ਕੰਮ ਕਰਾਂਗੇ।
ਤੁਹਾਡੀ ਵੀ ਜ਼ਿੰਮੇਵਾਰੀ ਸੀ ਨਾ, ਤੁਸੀਂ ਇੰਨੇ ਚਿਰ ਦੇ ਵਿੱਚ ਕੌਂਸਲ ਦੇ ਐਜ ਪ੍ਰਧਾਨ ਦੇ ਤੌਰ ਤੇ ਤੁਸੀਂ ਕੀ ਕੀਤਾ?
ਨਹੀਂ, ਜ਼ਿੰਮੇਵਾਰੀ ਦੇਖੋ ਪਤਾ ਕੀ ਹੈ, ਜ਼ਿੰਮੇਵਾਰੀ ਨਹੀਂ ਨਹੀਂ ਇੱਦਾਂ ਨਹੀਂ। ਇਹ ਸਿਸਟਮ ਦੇਖੋ, ਜਿੰਨਾ ਮੀਂਹ ਐਤਕੀ ਪਿਆ ਵੀ ਇੰਨੀ ਬਾਰਿਸ਼ ਪਹਿਲਾਂ ਨਹੀਂ ਹੋਈ, ਐਤਕੀ ਲਗਾਤਾਰ ਬਾਰਿਸ਼ ਜ਼ਿਆਦਾ ਹੋਈ ਹੈ, ਜੇਕਰ ਦਿੱਕਤ ਆਈ ਹੈ। ਪਾਣੀ ਤਕਰੀਬਨ ਇੱਕ ਅਸੀਂ ਪਾਈਪ ਹੋਰ ਵੀ ਖੋਲ੍ਹਤਾ ਸੀਗਾ, ਆ ਥਿੰਦ ਸਾਹਿਬ ਨੇ ਖੋਦੀ ਬਣਾਈ, ਅਸੀਂ ਲਾਈਨ ਚਲਾਤੀ ਸੀ। ਜੇ ਪਹਿਲਾਂ ਮੀਂਹ ਪਿਆ ਉਦੋਂ ਸਮੱਸਿਆ ਨਹੀਂ ਨਹੀਂ ਆਈ, ਹੁਣ ਬਾਰਿਸ਼ ਲਗਾਤਾਰ ਤਿੰਨ ਦਿਨ ਪੈਂਦੀ ਰਹੀ, ਉਹਦੇ ਕਰਕੇ ਦਿੱਕਤ ਆਈ ਹੈ। ਜੇ ਮੈਂ ਐਮ ਐਲ ਏ ਸਾਹਿਬ ਨੇ ਕਿਹਾ ਵਾ, ਹੁਣ ਮੈਂ ਇਸ ਕੰਮ ਕਰਾਂਗਾ।
ਤੁਹਾਡਾ ਸਮਾਂ ਛੇ ਕੁ ਮਹੀਨਿਆਂ ਦਾ ਕਰੀਬ ਹੈਗਾ, ਛੇ ਮਹੀਨੇ ਦੇ ਕਰੀਬ ਹੋ ਜਾਊਗਾ ਹੱਲ ਸਾਰਾ।
ਆਹੋ, ਛੇ ਮਹੀਨੇ ਤਾਂ ਬਹੁਤ ਜ਼ਿਆਦਾ ਕਹਤੇ ਤੁਸੀਂ। ਐਮ ਐਲ ਏ ਸਾਹਿਬ ਨੇ ਕਿਹਾ ਸੀ ਹੁਣੇ ਕੰਮ ਕਰਾਂਗੇ, ਉਹ ਕਰਾਂਗੇ।
ਸਿਰਫ ਪਾਤੜਾਂ ਦਾ ਕਰਾਉਂਗੇ ਜਾਂ ਫਿਰ ਸੀਮਤ ਸੀਮਤ ਏਰੀਆ?
ਨਹੀਂ, ਹਾਲ ਦੀ ਘੜੀ ਜੋ ਇਹਨਾਂ ਨੇ ਐਮ ਐਲ ਏ ਸਾਹਿਬ ਨੇ ਕਿਹਾ ਉਹ ਤਾਂ ਬਾਕੀ ਸਾਰੇ ਸ਼ਹਿਰ ਦਾ ਸਰਵੇ ਕਰਾਵਾਂਗੇ। ਜਿਵੇਂ ਈਓ ਸਾਹਿਬ ਨੇ ਕਿਹਾ ਵੀ ਟੀਮ ਸਾਡੀ ਆ ਰਹੀ ਹੈ, ਉਹ ਟੀਮ ਨੂੰ ਦਿਖਾ ਕੇ ਕਰਾਵਾਂਗੇ।
ਵਾਰਡ ਦੀਆਂ ਸਾਡੇ ਉਹਨੇ ਸੀਵਰੇਜ ਸਾਡਾ ਬੈਕ ਮਾਰ ਰਿਹਾ, ਸਾਡੇ ਛੋਟੇ ਛੋਟੇ ਬੱਚੇ ਨੇ ਉੱਥੇ। ਤੁਹਾਨੂੰ ਮੈਂ ਢੱਕਣ ਦੇਖਦਾ, ਪਾਣੀ ਨਾਲ ਬੈਕ ਮਾਰ ਕੇ ਆਪਦੇ ਆਪ ਉੱਪਰ ਉੱਠਦਾ ਉਹ। ਤੁਹਾਡੇ ਲਈ ਆਏ ਸਾਲ ਮੈਂ ਸਮੱਸਿਆ ਲੈ ਕੇ ਜਾਂਦਾ, ਤੁਸੀਂ ਕਹਿੰਦੇ ਵੀ ਕਮੇਟੀ ਦੇ ਵਿੱਚ ਵੀ ਪਾਣੀ ਐਂ ਵੜਦਾ ਏ, ਇਹਦਾ ਕੋਈ ਹੱਲ ਨਹੀਂ ਹੁੰਦਾ। ਆਹ ਦੇਖੋ, ਮੇਰੇ ਚਾਰ ਸਾਲ ਦੀ ਮੇਰੀ ਬੇਟੀ ਹੈ, ਤਿੰਨ ਸਾਲ ਦੀ ਮੇਰੀ ਬੇਟੀ ਹੈ ਇੱਕ,
ਇਹ ਚਨਾਰ ਰੋਡ ਤੇ ਸਾਰਾ ਪਾਣੀ ਜਾਂਦਾ ਜੀ,
ਚਰੰਗਰਾ ਰੋਡ
ਇਹ ਚਨਾਗਰ ਰੋਡ 'ਤੇ ਹੈ, ਸਾਡੇ ਬੈਕ ਪਾਣੀ
ਸਾਰੇ ਸ਼ਹਿਰ ਦਾ ਪਾਣੀ ਚਨਾਰ ਰੋਡ ਤੇ
ਉੱਥੇ ਵੀ ਕਰਾਓ।
ਅੰਦਰ ਆਉਂਦਾ ਸਾਰਾ।
ਪਾਣੀ ਜਾਂਦਾ ਸਰ, ਉੱਧਰ ਨੂੰ ਲਾਈਨ ਆਪਣੀ ਉੱਥੇ ਹੈ, ਢਲਾਣ ਸਾਰਾ ਉੱਥੇ ਹੈ,
ਹਾਂ ਹਾਂ
ਤੁਹਾਡੇ ਕੋਲੇ ਮੈਂ ਬੇਨਤੀ ਪਿਛਲੇ ਸਾਲ ਵੀ ਕਰਕੇ
ਸਾਰਾ ਪਾਣੀ ਉੱਥੇ ਜਾਂਦਾ।
ਈਓ ਸਾਹਿਬ,
ਗਿਆ, ਕਰਨ ਗਿਆ ਤੁਹਾਡੇ ਲਵੇ,
ਉਹ ਲਾਈਨ ਜੋ ਪਈ ਹੋਈ ਹੈ, ਪੁਰਾਣੀ ਲਾਈਨ ਪਈ ਵੀਹ ਸਾਲ ਪਹਿਲੇ ਪਈ ਹੋਈ।
ਜਿਹੜੀ ਇਹ ਆਪਣੀ ਸਮੱਸਿਆ ਦੱਸ ਰਹੇ ਨੇ ਚਿਨਾਗਰਾ ਰੋਡ ਵਾਲੀ, ਨਹੀਂ ਨਹੀਂ ਕੋਈ ਗੱਲ ਨਹੀਂ, ਅਗਰ ਉਹ ਵੀਹ ਸਾਲ ਪਈ ਹੈ ਤਾਂ ਆਬਾਦੀ ਵਧੀ ਹੈ।
ਨਾ ਤਾਂ ਉੱਥੇ ਕੋਈ ਲਾਈਟ ਦੀ ਸੁਵਿਧਾ ਹੈਗੀ ਹੈ।
ਅਗਰ ਉਹਨੂੰ ਦੇਖੋ ਕਿ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ 'ਚ ਵੜਦਾ ਹੈ, ਤਾਂ ਉੱਥੇ ਤੁਸੀਂ ਐਸਟੀਮੇਟ
ਇਸ ਗੱਲ ਦਾ ਕਿ ਵਾਰਡ ਨੰਬਰ ਤਿੰਨ ਦੇ ਵਿੱਚ ਜਿਹੜੀ ਲੰਮੇ ਸਮੇਂ ਤੋਂ ਸਮੱਸਿਆ ਸੀ ਪਾਣੀ ਦੀ, ਤਾਂ ਲੋੜ ਸਮਾਂ ਰਹਿੰਦਿਆਂ ਨਹੀਂ ਕਿਸੇ ਨੇ ਗੌਰ ਕੀਤੀ ਔਰ ਜਦੋਂ ਕੱਲ੍ਹ ਜਾ ਕੇ ਵਿਧਾਇਕ ਸਾਹਿਬ ਨੂੰ ਅਸੀਂ ਕਿਹਾ ਤਾਂ ਨਾਲ ਦੀ ਨਾਲ ਉਹਨਾਂ ਨੇ ਇਹ ਨਹੀਂ ਕਿ ਸਿਆਸੀ ਬਿਆਨ ਦਿੱਤਾ, ਉਹ ਆਪ ਚੱਲ ਕੇ ਆਏ ਨੇ, ਸਾਡੇ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਵਾਇਆ ਇਸ ਗੱਲ ਦਾ ਕਿ ਜਿਹੜਾ ਕੰਮ ਹੈ ਇਹ ਬਹੁਤ ਜਲਦੀ ਸ਼ੁਰੂ ਹੋ ਜਾਊਗਾ ਔਰ ਮੈਨੂੰ ਯਕੀਨ ਹੈ ਕਿ ਬਹੁਤ ਜਲਦੀ ਇਸ ਜਿਹੜੀ ਵਾਰਡ ਦੀ ਸਮੱਸਿਆ ਹੱਲ ਕਰਾਂਗੇ।
ਨਹੀਂ ਹੈ, ਮੇਰਾ ਪਰਿਵਾਰ ਇੱਥੇ ਨਹੀਂ, ਮੈਨੂੰ ਕੋਈ ਮੈਂ ਅੱਜ ਵੀ ਸਮੱਸਿਆ ਜਿਹੜੀ ਸੀ ਮੈਨੂੰ ਵੇਖ ਕੇ ਕਿ ਜੋ ਕਿ ਹਨੂੰਮਾਨ ਮੰਦਿਰ ਦੇ ਵਿੱਚ ਬੀਬੀਆਂ ਆਉਂਦੀਆਂ ਨੇ ਸਵੇ ਸਵੇਰੇ ਸ਼ਾਮ ਬੱਚੇ ਆਉਂਦੇ ਨੇ, ਬਹੁਤ ਬੁਰਾ ਲੱਗਾ, ਬਹੁਤ ਦੁੱਖ ਲੱਗਾ। ਲਗਾਤਾਰ ਅਜੇ ਦੋ ਚਾਰ ਘੰਟੇ ਗੱਲ ਹੋਈ ਕੋਈ ਗੱਲ ਨਹੀਂ, ਲਗਾਤਾਰ ਤਿੰਨ ਦਿਨ ਪਾਣੀ ਖੜ੍ਹਾ ਰਿਹਾ। ਅਤੇ ਫਿਰ ਜਦੋਂ ਇਹ ਮਸਲਾ ਹੁਣ ਇਹਨਾਂ ਕਰ ਰਹੇ ਨੇ, ਹੱਲ ਕਰ ਰਹੇ ਨੇ, ਤਾਂ ਕਿਉਂ ਨਹੀਂ ਕਿ ਅਸੀਂ ਸਾ ਇਹਨਾਂ ਸਾਰਿਆਂ ਨੂੰ ਐਪਰੀਸ਼ੀਏਟ ਕਰਦੇ ਹਾਂ।
ਦੇ ਸਮੇਂ ਦੇ ਦਰਮਿਆਨ ਜਿਹੜੀਆਂ ਬਾਰਿਸ਼ਾਂ ਲਗਾਤਾਰ ਪਈਆਂ ਨੇ, ਉਹਨਾਂ ਬਾਰਿਸ਼ਾਂ ਨੂੰ ਲੈ ਕੇ ਜਿਹੜੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਜਿਹੜੀ ਉਹ ਸ਼ਹਿਰ ਦੇ ਵਿੱਚ ਕਈ ਵਾਰਡਾਂ ਦੇ ਵਿੱਚ ਆਈ ਹੈ। ਸੋ ਅੱਜ ਅਸੀਂ ਤਿੰਨ ਨੰਬਰ ਵਾਰਡ ਪਾਤੜਾਂ ਦੇ ਵਿੱਚ ਆਏ ਹਾਂ। ਸੋ ਇੱਥੇ ਕਾਫੀ ਲੰਮੇ ਸਮੇਂ ਤੋਂ ਜਿਹੜੀ ਪਾਣੀ ਦੀ ਸਮੱਸਿਆ ਹੈਗੀ ਸੀਗੀ, ਕਿਉਂਕਿ ਲਗਾਤਾਰ ਜਿਹੜੀ ਬਾਰਿਸ਼ ਪੈਣ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਉਹ ਪਾਣੀ ਵੜ ਗਿਆ, ਕਿਉਂਕਿ ਇੱਥੇ ਸੀਵਰੇਜ ਤਾਂ ਹੈਗਾ ਪਰ ਉਹ ਆਲਰੇਡੀ ਜਿਹੜਾ ਆਪਣਾ ਰੋਡ ਬਣਿਆ ਹੋਇਆ ਐਨ ਐਚ ਹਾਈਵੇ, ਉਹਦੇ ਥੱਲੋਂ ਕ੍ਰੋਸਿੰਗ ਨਾ ਹੋਣ ਦਾ ਕਰਕੇ ਜਿਹੜਾ ਪਾਣੀ ਦਾ ਵਹਾਅ ਹੈ ਜਿਹੜਾ ਉਹ ਵਾਰਡ ਦੇ ਅੰਦਰ ਰਹਿ ਜਾਂਦਾ, ਸੋ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ ਵਿੱਚ ਵੜਦਾ। ਸੋ ਉਸ ਨੂੰ ਲੈ ਕੇ ਅੱਜ ਮੇਰੇ ਨਾਲ ਨਗਰ ਕੌਂਸਲ ਦੇ ਪ੍ਰਧਾਨ, ਸਾਡੇ ਸ਼ਹਿਰੀ ਪ੍ਰਧਾਨ, ਸਾਡੇ ਈਓ ਸਾਹਿਬਾ ਔਰ ਤਿੰਨ ਨੰਬਰ ਵਾਰਡ ਦੇ ਸਾਰੇ ਸੁਲਝੇ ਹੋਏ ਇਨਸਾਨ ਇੱਥੇ ਮੇਰੇ ਨਾਲ ਸੀਗੇ। ਔਰ ਅੱਜ ਈਓ ਸਾਹਿਬ ਨੂੰ ਔਰ ਪ੍ਰਧਾਨ ਜੀ ਨੂੰ ਸਪੈਸ਼ਲੀ ਤੌਰ 'ਤੇ ਇਹ ਕਿਹਾ ਗਿਆ ਕਿ ਜਿਹੜਾ ਪਾਣੀ ਦਾ ਇਹ ਹੱਲ ਕਰਨਾ, ਕਿ ਜਿਹੜੀ ਲੰਮੇ ਸਮੇਂ ਤੋਂ ਸਮੱਸਿਆ ਚੱਲਦੀ ਆ ਰਹੀ ਹੈ ਇਸ ਦਾ ਆਪਾਂ ਹੁਣ ਹੱਲ ਕਰੀਏ, ਜਾਂ ਤਾਂ ਬੋਰਵੈਲ ਕਰਕੇ ਨੀਚੇ ਨੂੰ ਪਾਣੀ ਹੈ ਜਿਹੜਾ ਉਹ ਉਤਾਰਿਆ ਜਾਏ, ਕਿਉਂਕਿ ਸਰਕਾਰ ਦੀ ਜਿਹੜੀ ਗਾਈਡਲਾਈਨ ਹੈਗੀ ਹੈ, ਜਾਂ ਫਿਰ ਟੈਕਨੀਕਲ ਤਰੀਕੇ ਦੇ ਨਾਲ ਟੀਮ ਬੁਲਾ ਕੇ ਪੂਰੀ ਵੀ ਇਹਨੂੰ ਆਪਾਂ ਐਨ ਐਚ ਹਾਈਵੇ ਜਿਹੜਾ ਉਸ ਦੇ ਥੱਲਿਓਂ ਦੀ ਕਿੱਦਾਂ ਆਪਾਂ ਕ੍ਰੋਸ ਕਰ ਸਕਦੇ ਹਾਂ। ਸੋ ਜੋ ਟੀਮ ਆਏਗੀ ਉਹ ਟੀਮ ਆ ਕੇ ਜਿਸ ਹਿਸਾਬ ਨਾਲ ਉਹਨਾਂ ਦਾ ਪ੍ਰਪੋਜ਼ਲ ਬਣੇਗੀ, ਐਸਟੀਮੇਟ ਬਣੇਗਾ, ਉਸ ਹਿਸਾਬ ਦੇ ਨਾਲ ਪੈਸਾ ਪਾ ਕੇ ਹੈ ਜਿਹੜਾ ਉਹ ਆਪਾਂ ਇਸ ਪਾਣੀ ਦਾ ਜਿਹੜਾ ਉਹ ਹੱਲ ਕਰਾਂਗੇ।
ਐਮਐਲਏ ਸਾਹਿਬ, ਕਿੰਨੇ ਸਮੇਂ ਦੇ ਵਿੱਚ ਹੱਲ ਇਹ ਹੱਲ?
ਬਹੁਤ ਜਲਦੀ ਕਰਾਂਗੇ ਜੀ, ਕੋਈ ਦੇਰੀ ਨਹੀਂ ਹੈਗੀ ਹੈ। ਕੱਲ੍ਹ ਨੂੰ ਜਿਹੜੀ ਉਹ ਟੀਮਾਂ ਨੇ ਉਹ ਆ ਜਾਣਗੀਆਂ। ਸੋ ਅਗਲੇ ਦਿਨ ਹੀ ਜਿੰਨੀ ਵੀ ਪ੍ਰਪੋਜ਼ਲ ਬਣੀ ਇਸ ਪੈਸੇ ਦੀ, ਚਾਹੇ ਉਹ ਬੋਰਵੈਲ ਦੀ ਬਣਦੀ ਹੈ, ਚਾਹੇ ਉਹ ਸੀਵਰੇਜ ਪਾਈਪ ਦੀ ਬਣਦੀ ਹੈ, ਤਾਂ ਜਿਸੇ ਵੀ ਅਕੋਰਡਿੰਗ ਹੋਇਆ ਉਸੇ ਹਿਸਾਬ ਨਾਲ ਪੈਸਾ ਪਾ ਕੇ ਇਸ ਦਾ ਆਪਾਂ ਜਿਹੜਾ ਉਹ ਹੱਲ ਕਰਾਂਗੇ।
ਵਿਧਾਇਕ ਸਾਹਿਬ, ਪੂਰਾ
ਐਮ ਐਲ ਏ ਸਾਹਿਬ ਇੱਥੇ ਆਏ ਨੇ ਤਿੰਨ ਨੰਬਰ ਵਾਰਡ 'ਚ ਤੇ ਸ਼ਹਿਰ ਵਾਸੀਆਂ ਵੱਲੋਂ, ਵਾਰਡ ਵਾਸੀਆਂ ਵੱਲੋਂ ਕੁਝ ਸਮੱਸਿਆਵਾਂ ਜਿਹੜੀਆਂ ਆਪਣੀ ਨੋਟ ਕਰਾਈਆਂ ਨੇ। ਖਾਸ ਕਰਕੇ ਜਿਹੜਾ ਪਾਣੀ ਖੜ੍ਹਦਾ ਇੱਥੇ, ਕਾਫੀ ਸਮੇਂ ਤੋਂ ਖੜ੍ਹਦਾ ਪਾਣੀ, ਉਹ ਅਸੀਂ ਪ੍ਰਪੋਜ਼ਲ ਕੱਲ੍ਹ ਨੂੰ ਹੀ ਜਿਹੜੀ ਹੈਗੀ ਆ ਟੈਕਨੀਕਲ ਟੀਮ, ਸੀਵਰੇਜ ਬੋਰਡ ਬੁਲਾ ਕੇ ਤੇ ਅਸੀਂ ਨਾਲ ਦੀ ਨਾਲ ਐਸਟੀਮੇਟ ਤਿਆਰ ਕਰਕੇ ਇਹਦੇ 'ਚ ਟੈਂਡਰ ਲਾ ਕੇ ਇਹ ਸਮੱਸਿਆ ਜਲਦੀ ਹੱਲ ਕਰ ਦੇਵਾਂਗੇ।
ਸਾਰੇ ਸ਼ਹਿਰ ਦਾ ਹੋਊਗਾ ਜਾਂ ਇਕੱਲੇ ਤਿੰਨ ਨੰਬਰ ਵਾਰਡ ਦਾ?
ਨਹੀਂ, ਫਿਲਹਾਲ ਜਿਹੜਾ ਤਿੰਨ ਨੰਬਰ ਦਾ ਹੈਗਾ, ਬਾਕੀ ਵੀ ਜਿਹੜਾ ਹੈਗਾ ਅਸੀਂ ਵਿਜ਼ਿਟ ਕਰਾ ਦਾਂਗੇ ਸਾਰੀ, ਜਿੱਥੇ ਜਿੱਥੇ ਕੋਈ ਪ੍ਰੋਬਲਮ ਹੈਗੀ ਆ ਸੀਵਰ ਪੈਣ ਵਾਲਾ, ਉਹ ਸਾਰੇ ਅਸੀਂ ਪ੍ਰਪੋਜ਼ਲ ਬਣਾ ਕੇ ਐਸਟੀਮੇਟ ਲਾ ਕੇ ਕੰਮ ਸ਼ੁਰੂ ਕਰਾ ਦਾਂਗੇ।
ਪਾਣੀ ਤਾਂ ਸਾਰੀ ਪਾਤੜਾਂ।